ਕੁੜੀਆਂ ਦਾ ਸਾਥ ਦਿੰਦੇ ਆ ਵਿਆਹ ਸ਼ਾਦੀ 'ਚ। ਗਰੀਬ ਘਰ ਦੇ ਕਿਸੇ ਦੇ ਘਰ ਦੀ ਛੱਤ ਟੁੱਟੀ ਹੈ, ਉਹ ਵੀ ਬਣਵਾਉਂਦੇ ਆ, ਭੁੱਖੇ ਨੂੰ ਰੋਟੀ ਦਿੰਦੇ ਆ। ਲੋਕਡਾਊਨ 'ਚ ਬਹੁਤ ਕੰਮ ਕੀਤਾ ਇਹਨਾਂ ਨੇ।
ਕਾਂਡਾ ਜੀ ਕਰ ਸਕਦੇ ਨਾ, ਉਹ ਕੋਈ ਨਹੀਂ ਕਰ ਸਕਦਾ।
हम तो इनके साथ सदा से जुड़े हुए हैं। कहना तो क्या कुछ है, बस इसकी जीत करानी है।
हाँ जी, इनके साथ है जी, जहाँ तक ये जाएंगे।
नहीं, बढ़िया है जी, सिरसा के लिए अच्छा विकास भी किया है इन्होंने।
पहले विकास हुआ है?
पहले भी हुआ है विकास, अब भी हुआ है विकास तो हो रहा है। जैसे जैसे सरकार नए टेक्नोलॉजी, नया सिस्टम आ रहा है, इसके हिसाब से विकास तो हो रहा है।
ਸਤਿ ਸ੍ਰੀ ਅਕਾਲ।
ਕੀ ਨਾਮ ਹੈ?
ਸੋਨੀਆ ਜੀ।
ਸੋਨੀਆ ਜੀ, ਕਿੰਨਾ ਕੁ ਵਿਕਾਸ ਹੋਇਆ ਜੇ ਗੱਲ ਕਰੀਏ ਤਾਂ?
ਆਪਣੇ ਵਿਕਾਸ ਬਹੁਤ ਹੋਇਆ ਸ਼ਹਿਰ ਦਾ ਜੀ, ਪਿੰਡਾਂ ਦਾ ਜਾਂ ਵੀ। ਗਰੀਬ ਕੁੜੀਆਂ ਦਾ ਸਾਥ ਦਿੰਦੇ ਆ ਵਿਆਹ ਸ਼ਾਦੀ 'ਚ। ਗਰੀਬ ਘਰ ਦੇ ਕਿਸੇ ਦੇ ਘਰ ਦੀ ਛੱਤ ਟੁੱਟੀ ਹੈ, ਉਹ ਵੀ ਬਣਵਾਉਂਦੇ ਆ, ਭੁੱਖੇ ਨੂੰ ਰੋਟੀ ਦਿੰਦੇ ਆ। ਲੋਕਡਾਊਨ 'ਚ ਬਹੁਤ ਕੰਮ ਕੀਤਾ ਇਹਨਾਂ ਨੇ। ਸ਼ਹਿਰ ਦੇ ਸੀਵਰੇਜ, ਲਾਈਟਾਂ ਵਗੈਰਾ, ਖੰਭੇ ਜਿੱਥੇ ਨਹੀਂ ਹੈ, ਹਰ ਜਗ੍ਹਾ ਇਹਨਾਂ ਨੇ ਸੁਵਿਧਾ ਦਿੱਤੀ ਹੈ।
ਸੋ ਹੁਣ ਫਿਰ ਉਹ ਇੱਕ ਵਾਰ ਇਲੈਕਸ਼ਨ ਲੜ ਰਹੇ ਆ, ਤਾਂ ਕਿਵੇਂ ਦਾ ਸਮਰਥਨ ਰਹੂਗਾ ਤੁਹਾਡਾ ਉਹਨਾਂ ਨੂੰ?
ਬਹੁਤ ਅੱਛਾ ਸਮਰਥਨ ਹੈ।
ਸੋ ਮਦਦ ਕਰੋਗੇ ਪੂਰੀ?
ਪੂਰੀ ਜੀ, ਫੁੱਲ ਫੁੱਲ। ਇਹ ਹਰ ਟਾਈਮ ਗਰੀਬ ਲਈ ਆਪਣਾ ਹਾਜ਼ਰ ਹੁੰਦੇ ਨੇ ਜਿੱਥੇ ਵੀ ਹੋਣ, ਠੀਕ ਹੈ ਜੀ।
ਗੋਕੁਲ ਸੇਤੀਆ ਦੇ ਵੱਲੋਂ ਇੱਕ ਸਫਾਈ ਅਭਿਆਨ ਚਲਾਇਆ ਗਿਆ, ਤੁਸੀਂ ਵੇਖਿਆ ਕਿ ਸਫਾਈ ਕਰਦੇ ਨਜ਼ਰ ਆ ਰਹੇ ਹੋ?
ਸਫਾਈ ਦੇਖੋ ਜੀ, ਹੁਣ ਵੋਟਾਂ ਦੇ ਟਾਈਮ ਤੇ ਤਾਂ ਹਰ ਕੋਈ ਕਹੂਗਾ ਵੀ ਮੈਂ ਸਫਾਈ ਕਰੀ ਜਾਂਦਾ, ਠੀਕ ਹੈ ਜੀ। ਜੋ ਇਹ ਗੋਪਾਲ ਕਾਂਡਾ ਜੀ, ਇਹਨੇ ਇੱਕ ਰੱਬ ਦੇ ਰੂਪ ਵਿੱਚ ਸਾਨੂੰ ਮਿਲੇ ਹੋਏ ਠੀਕ ਹੈ ਜੀ।
ਜੋ ਇਹ ਕਰਦੇ ਆ, ਉਹ ਨਹੀਂ ਕੋਈ ਕਰ ਸਕਦਾ। ਜੋ ਕਾਂਡਾ ਜੀ ਕਰ ਸਕਦੇ ਨਾ, ਉਹ ਕੋਈ ਨਹੀਂ ਕਰ ਸਕਦਾ।
ਇਹ ਹਰ ਟਾਈਮ
ਇਹਨਾਂ ਦਾ ਤਾਂ ਫਿਰ ਕੰਮ
ਇਹ ਤਾਂ ਬਹੁਤ ਧੰਨਵਾਦ ਹੈ ਜੀ। ਅਸੀਂ ਤੇ ਨਾਲ ਆ ਇਹਦੇ। ਅਸੀਂ ਤਾਂ ਨੇ ਕਾਮਯਾਬ ਹੋਵੇ ਤੇ ਸਾਡੀ ਗਰੀਬਾਂ ਦੀ ਵੀ ਸੁਣੇ।